ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ, ਗਰਮੀਆਂ, ਸਰਦੀਆਂ, ਪਾਰਟੀ ਵੇਅਰ, ਕੈਜੂਅਲ ਸੂਟ ਸਾਰੇ ਹੀ ਤਰ੍ਹਾਂ ਦੇ ਲੈ ਕੇ ਆਉਂਦੇ ਆ। ਤੇ ਅੱਜ ਦੇ ਸੂਟ ਹੋਣਗੇ ਕਾਟਨ ਸਟੱਫ ਦੇ ਵਿੱਚ, ਐਮਬ੍ਰੋਇਡਰੀ ਵਾਲੇ ਸੂਟ ਹੋਣਗੇ, ਨੈਕ ਲਾਈਨ ਬਣੀ ਹੋਏਗੀ, ਬਾਰਡਰ ਲਾਈਨ ਬਣੀ ਹੋਏਗੀ ਤੇ ਨਾਲ ਹੋਣਗੇ ਕਾਰਨਰਸ ਦੇ ਫਲਾਵਰ, ਇੱਕਦਮ ਵਧੀਆ ਹੈਵੀ ਲੁੱਕ ਦੇ ਜਿਹੜੇ ਫਲਾਵਰਸ ਹੋਣਗੇ। ਬਾਰਡਰ ਲਾਈਨ ਤੇ ਨੈਕ ਲਾਈਨ ਦੋਵੇਂ ਹੀ ਫਿਨਿਸ਼ਿੰਗ ਵਾਲੇ ਹੋਣਗੇ ਤੇ ਬਾਜੂ ਤੇ ਵੀ ਵਰਕ ਆਏਗਾ। ਜਿਸ ਤਰ੍ਹਾਂ ਕਿ ਸਭ ਤੋਂ ਪਹਿਲਾ ਕਲਰ ਮੋਰ ਪੰਖੀਆ ਸ਼ੇਡ ਆ ਤੇ ਉੱਪਰ ਆਏਗੀ ਸੈਲਫ ਪ੍ਰਿੰਟਿੰਗ, ਠੀਕ ਹੈ। ਤੁਸੀਂ ਸੂਟ ਦੀ ਲੁੱਕ ਚੈੱਕ ਕਰੋ, ਇੱਕਦਮ ਵਧੀਆ ਹੈਵੀ ਲੁੱਕ ਦੇ ਸੂਟ ਆਉਣਗੇ, ਹੈਵੀ ਲੁੱਕ ਦੇ ਸੂਟ ਆਉਣਗੇ ਤੇ ਦੁਪੱਟੇ ਵੀ ਪੂਰੇ ਐਮਬ੍ਰੋਇਡਰੀ ਵਾਲੇ ਆਉਣਗੇ, ਠੀਕ ਹੈ ਜੀ। ਦੁਪੱਟਾ ਚੈੱਕ ਕਰ ਸਕਦੇ ਹੋ, ਟੂ ਸਾਈਡਡ ਆਏਗੀ ਵੇਲ, ਫੋਰ ਸਾਈਡਡ ਲੇਸ ਆਏਗੀ ਤੇ ਸੈਂਟਰ ਵਿੱਚ ਵੀ ਛੋਟੀ ਛੋਟੀ ਬੂਟੀ ਹੋਏਗੀ। ਸ਼ਾਈਨਿੰਗ ਵਾਲੇ ਦੁਪੱਟੇ ਹੋਣਗੇ, ਬਹੁਤ ਹੀ ਸੋਹਣੇ ਮਸਲੀਨ ਦੇ ਦੁਪੱਟੇ ਹੋਣਗੇ ਇਹ ਵਾਲੇ। ਕਲਰ ਬਹੁਤ ਸੋਹਣੇ ਆਉਣਗੇ ਇਹਨਾਂ ਦੇ ਵਿੱਚ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਚੂਜ਼ ਕਰ ਸਕਦੇ ਜੇ। 7814352822 ਸਾਡਾ ਬੁਕਿੰਗ ਨੰਬਰ ਹੋਏਗਾ, ਇਸ ਨੰਬਰ ਤੇ ਤੁਸੀਂ ਆਰਡਰ ਕਰ ਸਕਦੇ ਹੋ ਤੇ ਨਾਲ ਹੀ ਇਹਨਾਂ ਦਾ ਰੇਟ ਸੈਂਡ ਕਰਨਾ ਹੈ। ਇਹ ਵਾਲੇ ਜਿਹੜੇ ਸੂਟ ਨੇ, ਜਿਹੜੇ ਤੁਹਾਨੂੰ ਹੁਣ ਮੈਂ ਪਹਿਲੇ ਦਿਖਾ ਰਹੀ ਹਾਂ, ਇਹ ਹੋਣਗੇ 1695 ਦੇ, ਠੀਕ ਹੈ ਜੀ। 1695, 1695 ਦੇ ਇਹ ਸੂਟ ਮਿਲਣਗੇ ਤੇ ਸ਼ਿਪਿੰਗ ਦਾ ਚਾਰਜ ਕੋਈ ਨਹੀਂ ਹੋਏਗਾ, ਆਲ ਇੰਡੀਆ ਸ਼ਿਪਿੰਗ ਫ੍ਰੀ ਹੈ ਤੇ ਆਊਟ ਆਫ ਇੰਡੀਆ ਤੁਹਾਨੂੰ ਸ਼ਿਪਿੰਗ ਦੇਣੀ ਪਏਗੀ। ਅਗਲਾ ਕਲਰ ਆਏਗਾ ਗ੍ਰੀਨਿਸ਼ ਟੋਨ ਦੇ ਵਿੱਚ, ਨੈਕ ਲਾਈਨ ਬਹੁਤ ਸੋਹਣੀ ਬਣੀ ਆ, ਬਾਰਡਰ ਲਾਈਨ ਬਹੁਤ ਪਿਆਰੀ ਬਣੀ ਆ ਤੇ ਨਾਲ ਆਏਗਾ ਇਸ ਦਾ ਕਾਰਨਰਸ ਦਾ ਫਲਾਵਰ, ਠੀਕ ਹੈ। ਦੋਨੇ ਹੀ ਕਾਰਨਰ ਤੇ ਫਲਾਵਰ ਆਉਣਗੇ ਤੇ ਬਾਜੂ ਦਾ ਵਰਕ ਆਏਗਾ ਬਹੁਤ ਹੀ ਪਿਆਰਾ, ਇੱਕਦਮ ਸੋਬਰ ਲੁੱਕ ਦਾ ਇਹ ਸੂਟ ਬਣ ਕੇ ਤਿਆਰ ਹੁੰਦਾ ਹੈ। ਸਰਦਾਰੀ ਲੁੱਕ ਦੇ ਜਿਵੇਂ ਕਿ ਇਹ ਸੂਟ ਬਣ ਕੇ ਤਿਆਰ ਹੁੰਦੇ ਨੇ ਤੇ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਆਉਣਗੇ। ਦੁਪੱਟੇ ਚੈੱਕ ਕਰੋ ਤੁਸੀਂ, ਇੱਕਦਮ ਵਿਡਥ ਲੈਂਥ ਪੂਰੀ ਦੁਪੱਟੇ ਦੀ ਹੋਏਗੀ ਤੇ ਮਸਲੀਨ ਦੇ ਇਹ ਦੁਪੱਟੇ ਹੋਣਗੇ, ਸ਼ਾਈਨਿੰਗ ਵਾਲੇ ਦੁਪੱਟੇ ਹੋਣਗੇ ਤੇ ਨਾਲ ਆਏਗੀ ਟੂ ਸਾਈਡਡ ਇੱਕਦਮ ਵਧੀਆ ਵੇਲ, ਲੇਸ ਆਏਗੀ ਫੋਰ ਸਾਈਡਡ, ਨਾਲ ਆਏਗੀ ਛੋਟੀ ਛੋਟੀ ਬੂਟੀ, ਠੀਕ ਹੈ ਜੀ। ਇੱਕਦਮ ਵਧੀਆ ਹੈਵੀ ਲੁੱਕ ਦੇ ਸਮਰ ਪਾਰਟੀ ਵੇਅਰ ਸੂਟ ਅਸੀਂ ਇਹਨਾਂ ਨੂੰ ਕਹਿ ਸਕਦੇ ਹਾਂ, ਬਹੁਤ ਹੀ ਪਿਆਰੇ ਸੂਟ ਹੁੰਦੇ ਨੇ ਤੇ ਇਹ ਵਾਲੇ ਸੂਟ ਜਿਹੜੇ ਕਾਫੀ ਯੂਜ਼ ਹੁੰਦੇ ਨੇ, ਠੀਕ ਹੈ, ਇਸ ਰੇਂਜ ਵਿੱਚ ਔਰ ਇੰਨੀ ਕੁ ਐਮਬ੍ਰੋਇਡਰੀ ਵਾਲੇ ਸੂਟ, ਕਿਉਂਕਿ ਇਹ ਜ਼ਿਆਦਾ ਹੈਵੀਪਨ ਵੀ ਨਹੀਂ ਹੁੰਦਾ ਇਹਨਾਂ ਦਾ, ਇਹ ਕਾਫੀ ਯੂਜ਼ ਹੁੰਦੇ ਨੇ ਤੇ ਗਰਮੀਆਂ ਵੈਸੇ ਵੀ ਜ਼ਿਆਦਾ ਸੀਜ਼ਨ, ਗਰਮੀਆਂ ਦਾ ਸੀਜ਼ਨ ਵੈਸੇ ਵੀ ਜ਼ਿਆਦਾ ਲੌਂਗ ਹੁੰਦਾ ਹੈ ਤੇ ਇਹ ਵਾਲੇ ਸੂਟ ਸਾਨੂੰ ਕਾਫੀ ਡਿਮਾਂਡ ਦੇ ਵਿੱਚ ਚਾਹੀਦੇ ਹੁੰਦੇ ਨੇ, ਕਾਫੀ ਕੁਆਂਟਿਟੀ ਦੇ ਵਿੱਚ ਚਾਹੀਦੇ ਹੁੰਦੇ ਨੇ। ਅਗਲਾ ਕਲਰ ਆਏਗਾ ਬਲੂ ਕਲਰ, ਠੀਕ ਹੈ। ਬਲੂ ਕਲਰ ਇੱਕਦਮ ਸੁਪਰ ਹਿੱਟ ਕਲਰ ਤੇ ਗਰਮੀਆਂ ਦੇ ਵਿੱਚ ਤੇ ਸਭ ਤੋਂ ਵਧੀਆ ਠੰਡਾ ਕਲਰ ਹੁੰਦਾ ਆ। ਤਾਂ ਤੁਸੀਂ ਬਾਰਡਰ ਚੈੱਕ ਕਰ ਸਕਦੇ ਹੋ, ਨੈਕ ਲਾਈਨ ਚੈੱਕ ਕਰ ਸਕਦੇ ਹੋ ਤੇ ਦੁਪੱਟਾ ਵੀ ਪੂਰਾ ਹੈਵੀ ਆਏਗਾ, ਬਹੁਤ ਹੀ ਸੋਹਣਾ ਦੁਪੱਟਾ ਆ। ਕਲਰ ਜਿਹੜੇ ਨੇ ਇੱਕਦਮ ਵਧੀਆ ਸਰਦਾਰੀ ਲੁੱਕ ਦੇ ਹੀ ਕਲਰ ਹੋਣਗੇ ਇਸ ਦੇ ਵਿੱਚ। ਜਿਸ ਤਰ੍ਹਾਂ ਕਿ ਸਭ ਤੋਂ ਪਹਿਲੇ ਤੁਹਾਨੂੰ ਦਿਖਾਇਆ ਸੀਗਾ ਕਲਰ ਗ੍ਰੀਨ ਟੋਨ ਸੀਗਾ, ਬਲੂ ਸ਼ੇਡ ਆ, ਠੀਕ ਹੈ। ਤੇ ਇਹ ਵਾਲਾ ਆਏਗਾ ਹੁਣ ਗ੍ਰੇ ਗ੍ਰੇ ਟੋਨ ਦੇ ਵਿੱਚ, ਠੀਕ ਹੈ। ਇੱਕਦਮ ਵਧੀਆ ਗਰਮੀਆਂ ਦੇ ਵਿੱਚ ਤੇ ਗ੍ਰੇ ਗ੍ਰੇ ਕਲਰ ਜਿਹੜਾ ਬਹੁਤ ਹੀ ਸੋਹਣਾ ਲੱਗਦਾ, ਇੱਕਦਮ ਹਾਈਲਾਈਟਿੰਗ ਜਿਹਾ ਕਲਰ ਹੁੰਦਾ ਇਹ ਵਾਲਾ। ਇਹ ਵਾਲੇ ਕਲਰਸ ਨੂੰ ਜਿਹੜਾ ਵੀਅਰ ਕਰਦੇ ਨੇ, ਹਰ ਇੱਕ ਏਜ ਗਰੁੱਪ ਦਾ ਜਿਹੜਾ ਵਾ ਉਹ ਇਸ ਨੂੰ ਵੀਅਰ ਕਰ ਸਕਦਾ ਹੈ। ਜਿਸ ਤਰ੍ਹਾਂ ਕਿ ਇਹ ਗ੍ਰੇ ਸ਼ੇਡ ਆ ਤੇ ਇਸ ਤੇ ਜਿਹੜੀ ਐਮਬ੍ਰੋਇਡਰੀ ਉਹ ਵੀ ਬਹੁਤ ਹੀ ਸੋਹਣੀ ਲੱਗਦੀ ਪਈ ਹੈ, ਠੀਕ ਹੈ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਲਓ ਜਿਹੜੇ ਵੀ ਲੱਗੇ ਨੇ ਵਿੱਚ, ਠੀਕ ਹੈ। ਤੇ ਇਸ ਤੇ ਦੁਪੱਟੇ ਬਹੁਤ ਹੀ ਸੋਹਣੇ ਆਉਣਗੇ, ਪੂਰੇ ਵਧੀਆ ਐਮਬ੍ਰੋਇਡਰੀ ਵਾਲੇ ਦੁਪੱਟੇ ਆਉਣਗੇ, ਬੂਟੀ ਵਾਲੇ ਆਉਣਗੇ ਤੇ ਨਾਲ ਆਏਗੀ ਵੇਲ, ਨਾਲ ਫਲਾਵਰਸ ਆਉਣਗੇ, ਠੀਕ ਹੈ। ਇਸ ਦੇ ਵਿੱਚ ਜਿਹੜੀ ਆ ਉਹ ਰੇਸ਼ਮ ਦਾ ਧਾਗਾ ਜਿਹੜਾ ਬਹੁਤ ਹੀ ਵਧੀਆ ਕੰਟਰਾਸਟਡ ਲੱਗਾ, ਜਿਵੇਂ ਇਸ ਦੇ ਵਿੱਚ ਥੋੜਾ ਲਾਈਟ ਫਰੋਜ਼ੀ ਕਲਰ ਆ, ਪਿੰਕ ਟੋਨ ਆ ਗ੍ਰੇ ਦੇ ਉੱਪਰ, ਹਨਾ। ਇਹ ਥੋੜੀ ਗ੍ਰੇ ਡਾਰਕ ਸ਼ੇਡ ਆਏਗੀ, ਕਲਰ ਬਹੁਤ ਸੋਹਣਾ ਆ ਤੇ ਇਸ ਦੇ ਵਿੱਚ ਤੁਹਾਨੂੰ ਕਾਫੀ ਕਲਰ ਆਪਸ਼ਨਸ ਮਿਲ ਜਾਣਗੀਆਂ। ਤੁਸੀਂ ਸਾਰੀ ਵੀਡੀਓ ਨੂੰ ਜਿਹੜਾ ਐਂਡ ਤੱਕ ਦੇਖਣਾ ਆ ਤਾਂ ਜੋ ਤੁਹਾਨੂੰ ਜਿਹੜੇ ਸਾਰੇ ਹੀ ਕਲਰ ਪਤਾ ਚੱਲ ਸਕਣ, ਚੋਇਸ ਕਰਨੀ ਜਿਹੜੀ ਉਹ ਈਜ਼ੀ ਹੋ ਜਾਂਦੀ ਹੈ। ਅਗਲਾ ਸੂਟ ਆਏਗਾ ਪਰਪਲ ਸ਼ੇਡ, ਠੀਕ ਹੈ। ਡਾਰਕ ਪਰਪਲ ਪਰਪਲ ਕਲਰ ਆ, ਬਹੁਤ ਹੀ ਸੋਹਣਾ ਕਲਰ ਇਹ ਵੀ। ਇਸ ਦੇ ਵਿੱਚ ਰੇਸ਼ਮ ਦਾ ਕੰਮ ਜਿਹੜਾ ਆ ਉਹ ਬਹੁਤ ਹੀ ਪਿਆਰਾ ਹੋਇਆ ਆ। ਲਾਈਟ ਡਾਰਕ ਸਾਰੇ ਹੀ ਕੰਬੀਨੇਸ਼ਨ ਆਉਂਦੇ ਨੇ ਇਸ ਦੇ ਵਿੱਚ ਤੇ ਇਹ ਦੁਪੱਟਾ ਬਹੁਤ ਹੀ ਸੋਹਣਾ ਆਏਗਾ, ਸੇਮ ਕਲਰ ਆਏਗਾ ਦੁਪੱਟੇ ਦਾ। ਤੇ ਓਵਰਆਲ ਤੁਹਾਨੂੰ ਜਿਹੜਾ ਇਹ ਪ੍ਰਿੰਟਡ ਸੂਟ ਹੋਏਗਾ, ਪ੍ਰਿੰਟਡ ਸੈਲਫ ਪ੍ਰਿੰਟਿੰਗ ਦੇ ਉੱਪਰ ਤੁਹਾਨੂੰ ਜਿਹੜੀ ਐਮਬ੍ਰੋਇਡਰੀ ਮਿਲੇਗੀ, ਨੈਕਲਾਈਨ ਮਿਲੇਗੀ, ਬਾਰਡਰ ਮਿਲੇਗੀ, ਬਾਜੂ ਦਾ ਵਧੀਆ ਕੰਮ ਮਿਲੇਗਾ ਤੇ ਦੁਪੱਟਾ ਵੀ ਇੱਕਦਮ ਹੈਵੀ ਮਿਲੇਗਾ। ਸਿਰਫ 1695 ਜਿਹੜਾ ਇਸ ਦਾ ਆਫ ਸੀਜ਼ਨ ਰੇਟ ਆ, ਠੀਕ ਹੈ। ਉਸ ਤਰ੍ਹਾਂ ਇਹਨਾਂ ਦੇ ਰੇਟ ਜਿਹੜੇ ਉਹ 2200 ਤੋਂ ਉੱਪਰ ਨੇ ਤੇ ਤੁਸੀਂ ਡਿਸਕਾਊਂਟ ਦੇ ਵਿੱਚ ਜਿਹੜਾ ਆ ਅਜੇ ਸੀਜ਼ਨ ਆਫ ਸੀਜ਼ਨ ਦੇ ਵਿੱਚ ਜਿਹੜਾ ਤੁਸੀਂ ਲੈ ਸਕਦੇ ਹੋ 1695 ਦਾ ਸੂਟ, ਠੀਕ ਹੈ। ਤੇ 7814352822 ਤੇ ਤੁਸੀਂ ਜਿਹੜਾ ਆ ਉਹ ਪਿਕ ਸੈਂਡ ਕਰਨੀ ਹੈ ਤੇ ਆਰਡਰ ਕਨਫਰਮ ਕਰ ਲੈਣਾ। ਅਗਲੇ ਸੂਟ ਜਿਹੜੇ ਆ ਬਹੁਤ ਹੀ ਵਧੀਆ ਡਿਮਾਂਡਿੰਗ ਸੂਟ ਸੀਗੇ, ਇਹ ਵਾਲੇ ਮਸਲੀਨ ਦੇ ਵਿੱਚ ਸੂਟ ਹੋਣਗੇ, ਠੀਕ ਹੈ। ਬਹੁਤ ਹੀ ਪਿਆਰਾ ਸੂਟ ਆ, ਬਾਰਡਰ ਲਾਈਨ ਬਣੀ ਆ, ਨੈਕ ਦੀ ਪੱਟੀ ਬਣੀ ਆ ਤੇ ਸੈਂਟਰ ਪੈਨਲਿੰਗ ਬਣੀ ਆ। ਰੋਜ਼ ਫਲਾਵਰ ਜਿਹੜੇ ਸ਼ੇਡਿੰਗ ਵਾਲੇ ਆਉਣਗੇ, ਦੁਪੱਟੇ ਬਹੁਤ ਹੀ ਸੋਹਣੇ ਆਉਣਗੇ, ਪਿਓਰ ਦੇ ਦੁਪੱਟੇ ਹੋਣਗੇ, ਟੂ ਸਾਈਡਡ ਵੇਲ ਆਏਗੀ ਤੇ ਨਾਲ ਆਏਗੀ ਫਲਾਵਰਸ ਦੀ ਬੂਟੀ, ਠੀਕ ਹੈ। ਸਭ ਤੋਂ ਪਹਿਲਾਂ ਜਿਸ ਤਰ੍ਹਾਂ ਕਿ ਇਹ ਪਿੰਕਿਸ਼ ਗਾਜਰੀ ਸ਼ੇਡ ਆ, ਠੀਕ ਹੈ। ਕਲਰ ਸਾਰੇ ਹੀ ਬਹੁਤ ਸੋਹਣੇ ਆਉਣੇ ਆ। ਜਿਸ ਤਰ੍ਹਾਂ ਗਾਜਰੀ ਸ਼ੇਡ ਹੋ ਗਿਆ, ਇਹ ਥੋੜਾ ਜਿਹਾ ਪਿੰਕਿਸ਼ ਪਰਪਲ ਸ਼ੇਡ ਦੇ ਵਿੱਚ ਆਉਂਦਾ ਆ। ਕਲਰ ਸਾਰੇ ਇੱਕ ਤੋਂ ਇੱਕ ਵੱਧ ਸੋਹਣੇ ਆ। ਚੋਇਸ ਕਰਨੀ ਤੁਹਾਡੇ ਤੇ ਡਿਪੈਂਡ ਆ ਕਿ ਤੁਸੀਂ ਕਿਵੇਂ ਦਾ ਕਲਰ ਚੂਜ਼ ਕਰਨਾ ਆ, ਕਿਵੇਂ ਦਾ ਜਿਹੜਾ ਡਿਜ਼ਾਈਨ ਚੂਜ਼ ਕਰਨਾ ਆ। ਸਾਡੇ ਜਿਹੜੇ ਚੈਨਲ ਤੇ ਸਭ ਤੋਂ ਪਹਿਲੇ ਮੈਂ ਕਹਿ ਸਕਦੀ ਹਾਂ ਕਿ ਕਾਟਨ ਵੀਅਰ ਸੂਟਸ ਦੀਆਂ ਵੀਡੀਓਜ਼ ਅੱਜ ਤੋਂ ਹਫਤਾ ਪਹਿਲੇ ਹੀ ਸਟਾਰਟ ਹੋ ਚੁੱਕੀਆਂ। ਇੱਕਦਮ ਨਵਾਂ ਸਟੱਫ, ਨਵੇਂ ਹੀ ਸਾਰੇ ਜਿਹੜੇ ਆ ਉਹ ਫੈਬਰਿਕ ਨਵਾਂ ਆ ਤੇ ਐਮਬ੍ਰੋਇਡਰੀ ਡਿਜ਼ਾਈਨਸ ਜਿਹੜੇ ਨੇ ਬਹੁਤ ਹੀ ਪਿਆਰੇ ਆ। ਜਿਸ ਤਰ੍ਹਾਂ ਕਿ ਹੁਣ ਪਾਰਟੀ ਵੇਅਰ ਸੂਟਸ ਜਿਹੜੇ ਸੀ ਉਹ ਪੈਨਲਿੰਗ ਵਾਲੇ ਆਏ ਸੀਗੇ ਤੇ ਹੁਣ ਇਸ ਦੇ ਵਿੱਚ ਵੀ ਆਏਗੀ ਪੈਨਲਿੰਗ, ਠੀਕ ਹੈ, ਕਿਉਂਕਿ ਪੈਨਲਿੰਗ ਜਿਹੜੀ ਆ ਇੱਕਦਮ ਵਧੀਆ ਡਿਮਾਂਡੇਬਲ ਐਮਬ੍ਰੋਇਡਰੀ ਰਹੀ ਆ ਪਾਰਟੀ ਵੇਅਰ ਸੂਟਸ ਦੇ ਉੱਪਰ ਵੀ। ਤੇ ਇਹ ਵਾਲੇ ਸੂਟਸ ਜਿਸ ਤਰ੍ਹਾਂ ਕਿ ਇਹ ਵਾਲਾ ਵਾ ਥੋੜਾ ਗ੍ਰੀਨਿਸ਼ ਟੋਨ ਦੇ ਵਿੱਚ ਆ, ਕਲਰ ਬਹੁਤ ਹੀ ਸੋਹਣਾ, ਉੱਪਰ ਪਿੰਕ ਰੈੱਡ ਰੋਜ਼ ਜਿਹੜੇ ਫਲਾਵਰਸ ਆਉਣਗੇ, ਸ਼ੇਡਿੰਗ ਵਾਲੇ ਫਲਾਵਰਸ ਆਉਣਗੇ, ਪੈਨਲਿੰਗ ਆਏਗੀ, ਗਲੇ ਦੀ ਬਹੁਤ ਸੋਹਣੀ ਪੱਟੀ ਬਣੀ ਆ, ਬਾਰਡਰ ਲਾਈਨ ਦੀ ਫਿਨਿਸ਼ਿੰਗ ਆਏਗੀ। ਗਲੇ ਦੀ ਪੱਟੀ ਤੁਸੀਂ ਘਟਾ ਵਧਾ ਸਕਦੇ, ਇਸ ਦੇ ਵਿੱਚ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ। ਤੇ ਤੁਸੀਂ ਚੈੱਕ ਕਰੋ ਇਸ ਦਾ ਦੁਪੱਟਾ, ਠੀਕ ਹੈ, ਬਹੁਤ ਹੀ ਸੋਹਣਾ ਗ੍ਰੀਨਿਸ਼ ਟੋਨ ਸੀਗਾ। ਅਗਲਾ ਆਏਗਾ ਗ੍ਰੇ ਕਲਰ ਦੇ ਵਿੱਚ। ਇਹ ਸੂਟ ਜਿਹੜੇ ਨੇ ਬਹੁਤ ਹੀ ਪਿਆਰੇ ਲੱਗਦੇ ਆ। ਗ੍ਰੇ ਟੋਨ ਜਿਹੜਾ ਆ ਉਹ ਬਹੁਤ ਹੀ ਵਧੀਆ ਸੋਬਰ ਜਿਹਾ ਕਲਰ ਆ। ਗਰਮੀਆਂ ਵਾਸਤੇ ਇੱਕਦਮ ਜਿਹੜੇ ਸੂਟੇਬਲ ਕਲਰ ਨੇ, ਬਹੁਤ ਹੀ ਸੋਹਣੇ ਸੋਹਣੇ ਸਾਰੇ ਹੀ ਕਲਰ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਕਲਰ ਮੰਗਵਾ ਸਕਦੇ ਹੋ, ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। 7814352822 ਤੁਸੀਂ ਪਿਕ ਸੈਂਡ ਕਰਨੀ ਆ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਜੇ, ਤੇ COD available ਨਹੀਂ ਹੋਏਗੀ। ਵਿਦਇਨ ਆਫ 3 ਔਰ 4 ਡੇਜ਼ ਦੇ ਅੰਦਰ ਤੁਹਾਡੇ ਘਰ ਦੇ ਵਿੱਚ ਸੂਟ ਹੋਏਗਾ, ਠੀਕ ਹੈ ਜੀ। ਕੋਈ ਵੀ ਵੀਕ ਨਹੀਂ ਲੱਗੇਗਾ, ਕੋਈ ਵੀ ਨਹੀਂ, ਪਰ ਅਸੀਂ ਵਿਦਇਨ ਅ ਵੀਕ ਜਿਹੜਾ ਉਹ ਜ਼ਰੂਰ ਕਹਿੰਦੇ ਆ। ਇੱਕ ਭੈਣਾਂ ਨੇ ਜ਼ਰੂਰ ਇਹ ਧਿਆਨ ਰੱਖਣਾ ਹੈ ਕਿ ਸਾਡੀ ਜਿਹੜੀ ਅਸੀਂ ਹਰ ਰੋਜ਼ ਲਾਈਵ ਤੇ ਆਉਂਦੇ ਹਾਂ ਰਾਤ ਨੂੰ 9 ਤੋਂ 9:15 ਦੇ ਵਿੱਚ, ਤੁਸੀਂ ਲਾਈਵ ਨੂੰ ਜ਼ਰੂਰ ਜੁਆਇਨ ਕਰਨਾ ਹੈ। ਉੱਥੇ ਬਹੁਤ ਹੀ ਡਿਸਕਾਊਂਟ ਦੇ ਵਿੱਚ ਪਾਰਟੀ ਵੇਅਰ ਸੂਟਸ ਆਉਂਦੇ ਨੇ, ਕਾਟਨ ਵੀਅਰ ਦੇ ਸੂਟਸ ਆਉਂਦੇ ਨੇ, ਪਸ਼ਮੀਨਾ ਤੇ ਬਹੁਤ ਹੀ ਜਿਹੜੀ ਆ ਉਹ ਇੱਕਦਮ ਧਮਾਕੇਦਾਰ ਸੇਲ ਲੱਗੀ ਹੋਈ ਆ ਸਾਡੇ ਲੌਂਗ ਵੀਡੀਓਜ਼ ਦੇ ਉੱਪਰ। ਤੁਸੀਂ ਉਹ ਵੀ ਜ਼ਰੂਰ ਜਿਹੜਾ ਉਹ ਤਾਂ ਸਾਰੀ ਵਿਜ਼ਿਟ ਕਰਨੀ ਆ। ਬਹੁਤ ਹੀ ਪਿਆਰੇ ਕਲਰ ਤੇ ਬਹੁਤ ਹੀ ਸੋਹਣੇ ਕਲਰ ਆ ਸਾਰੇ, ਠੀਕ ਹੈ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਪਿਆਰਾ ਪਿਆਰਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।